ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਸਵੇਰੇ ਪਹਿਲਾਂ ਗਏ ਬੰਗਿਆਂ ਨੂੰ, ਬੰਗਿਆਂ ਮੰਡੀ ਦੇ ਵਿੱਚ ਜਾਣਾ ਸੀਗਾ। ਕੁਛ ਚੀਜ਼ਾਂ ਮੁੱਕੀਆਂ ਸੀਗੀਆਂ, ਉਹਨਾਂ ਦਾ ਭਾਅ ਪਤਾ ਕਰਨਾ ਸੀਗਾ ਅਤੇ ਨਾਲ ਦੀ ਨਾਲ ਘਰ ਨੂੰ ਲੈ ਕੇ ਆਉਣਾ ਸੀਗਾ। ਅਤੇ ਆਪਾਂ ਪਹੁੰਚ ਗਏ ਜੀ ਬੰਗਿਆਂ। ਬੰਗਿਆਂ ਤੋਂ ਸਿੱਧਾ ਹੀ ਆਪਾਂ ਜਾਣਾ ਸੀਗਾ ਬੰਗਿਆਂ ਦੀ ਸਬਜ਼ੀ ਮੰਡੀ ਦੇ ਵਿੱਚ। ਅਤੇ ਆਪਾਂ ਪਹੁੰਚ ਗਏ ਜੀ ਸਬਜ਼ੀ ਮੰਡੀ ਦੇ ਬਿਲਕੁਲ ਕੋਲ, ਜਿੱਥੇ ਜਾ ਕੇ ਆਪਾਂ ਪਹਿਲਾਂ ਪੁੱਛਿਆ ਲਸਣ ਦਾ ਭਾਅ। ਲਸਣ ਕਹਿੰਦੇ ਹੋ ਗਿਆ ਜੀ ਚਾਰ ਸੌ ਰੁਪਏ ਕਿੱਲੋ। ਚਾਰ ਸੌ ਰੁਪਏ ਕਿੱਲੋ ਲਸਣ ਖਾ ਕੇ ਤੁਸੀਂ ਕੀ ਮਰਨਾ ਹੀ ਆ, ਫਿਰ ਫਰਕ ਤਾਂ ਕੋਈ ਨਹੀਂ ਹੈ ਨਾ। ਲਸਣ ਅਦਰਕ ਦਾ ਰੇਟ ਜਿਹੜਾ ਉਹ ਅਸਮਾਨ ਛੂਹ ਰਿਹਾ। ਫਿਰ ਆਪਾਂ ਨੂੰ ਆਪਣੇ ਭਰਾ ਮਿਲ ਗਏ। ਇਹ ਆਪਣਾ ਭਰਾ ਮੰਡੀ ਦੇ ਵਿੱਚ ਹੀ ਹੁੰਦਾ, ਇਹਦੇ ਕੋਲੋਂ ਜਦੋਂ ਮਰਜ਼ੀ ਸਬਜ਼ੀ, ਜਿਹੜੀ ਮਰਜ਼ੀ ਸਬਜ਼ੀ ਤੁਸੀਂ ਲੈ ਸਕਦੇ ਆ। ਅਤੇ ਮੁੰਡੇ ਦਾ ਜਨਮ ਦਿਨ ਵੀ ਸੀਗਾ ਅਤੇ ਸਾਰੇ ਵਧਾਈਆਂ ਵੀ ਜ਼ਰੂਰ ਦਿਓ, ਹੈਪੀ ਬਰਥਡੇ ਆਕਾਸ਼ ਅਕਸ਼ੇ ਬਾਈ। ਅਤੇ ਫਿਰ ਆਪਾਂ ਆ ਗਏ ਜੀ ਘਰੇ। ਘਰੇ ਆ ਕੇ ਕਰਨਾ ਸੀ ਗੋਹੇ ਕੂੜੇ ਦਾ ਕੰਮ ਅਤੇ ਪਸ਼ੂਆਂ ਨੂੰ ਪਾਣੇ ਸੀਗੇ ਪੱਠੇ, ਅਤੇ ਨਾਲੇ ਬੀਬੀ ਬਣਾ ਰਹੀ ਸੀ ਪ੍ਰਸ਼ਾਦੇ। ਕਹਿੰਦੀ ਮੇਰੇ ਨਾਲ ਪਹਿਲਾਂ ਪ੍ਰਸ਼ਾਦੇ ਬਣਾ ਦਿਓ ਦਵਾ ਸੱਟ ਅਤੇ ਮੈਂ ਹੋ ਜਾਵਾਂ ਵਿਹਲੀ। ਮੈਂ ਕਿਹਾ ਚਲੋ ਤੁਸੀਂ ਛੇਤੀ ਕਰੋ। ਫਿਰ ਪ੍ਰਸ਼ਾਦੇ ਬਣਾ ਕੇ ਅਤੇ ਮੈਡਮ ਨੇ ਨਾਲੇ ਆਲੂਆਂ ਦੇ ਵਿੱਚ ਪਾ ਲਏ ਪਿਆਜ਼ ਅਤੇ ਆਲੂਆਂ ਵਾਲੇ ਪਰੌਂਠੇ ਵੀ ਕਹਿੰਦੇ ਤੁਹਾਨੂੰ ਅੱਜ ਖਿਲਾ ਕੇ ਹੀ ਤੋਰਨਾ। ਮੈਂ ਕਿਹਾ ਚਲੋ ਤੁਹਾਡੀ ਮਰਜ਼ੀ ਹੈ ਜੀ, ਜਿੱਦਾਂ ਮਰਜ਼ੀ ਕਰ ਲਓ, ਤੁਹਾਡੇ ਨਾਲ ਹੀ ਹੈ ਸਾਰਾ ਕੁਛ। ਅਤੇ ਆਪਾਂ ਰੈਡੀ ਸ਼ੈਡੀ ਹੋ ਕੇ ਅਤੇ ਆਪਾਂ ਤੁਰ ਪਏ ਜੀ ਬੰਗਿਆਂ ਨੂੰ ਆਪਣੇ ਆਪਣੇ ਕੰਮਾਂ ਦੇ ਲਈ। ਕੰਮਕਾਰ ਵੀ ਕਰਨੇ ਆ, ਜ਼ਰੂਰੀ ਆ, ਕੰਮ 'ਤੇ ਵੀ ਜਾਣਾ ਪੈਂਦਾ, ਸਾਰਾ ਕੁਛ ਕਰਨਾ ਪੈਂਦਾ, ਤਾਂ ਜਾ ਕੇ ਪੈਸੇ ਕਮਾ ਹੁੰਦੇ ਆ। ਲੋਕੀ ਕਹਿੰਦੇ ਖਰੇ ਉੱਦਾਂ ਵਿਹਲੇ ਘੁੰਮੀ ਜਾਂਦੇ ਆ, ਪਰ ਆਹ ਵਿਹਲਾ ਦਾ ਇੱਕ ਮਿੰਟ ਦਾ ਟਾਈਮ ਨਹੀਂ ਹੈਗਾ ਸਾਡੇ ਕੋਲ ਵਿਹਲੇ ਰਹਿਣ ਦਾ, ਹੈ ਨਾ। ਰੱਬ ਕਿਸੇ ਨੂੰ ਵਿਹਲਾ ਵੀ ਨਾ ਰੱਖੇ, ਪਰ ਤੁਸੀਂ ਯਾਰ ਸਾਨੂੰ ਨਜ਼ਰ ਘੱਟ ਲਾਇਆ ਕਰੋ, ਹੈ ਨਾ। ਅਤੇ ਬਲੌਗ ਸਾਡੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਅਤੇ ਆਪਾਂ ਪਹੁੰਚ ਗਏ ਜੀ ਪ੍ਰੀਤ ਟਰੈਵਲ। ਵਾਚਿੰਗ ਟਾਈਮ ਹੋ ਰਿਹਾ ਪੂਰਾ, ਅਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਿ ਸਾਡੇ ਬਲੌਗਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਦੇਖਿਆ ਕਰੋ, ਪਿਆਰ ਦਿਓ, ਤਾਂ ਕਿ ਸਾਡਾ ਜਿਹੜਾ ਵਾਚਿੰਗ ਟਾਈਮ ਆ ਉਹ ਸਾਡਾ ਚੈਨਲ ਮੋਨੋਟਾਈਜ਼ ਹੋ ਸਕੇ। ਆਹ ਲਓ ਜੀ, ਆਪਣੇ ਮਿੱਤਰ ਪਹੁੰਚ ਗਏ ਆ। ਤੁਹਾਨੂੰ ਹੁਣ ਖੁਸ਼ਖਬਰੀ ਇੱਕ ਦੇਣੀ ਹੈ ਕਿ ਆਪਾਂ ਬੰਗਿਆਂ ਦੇ ਵਿੱਚ ਪੰਮਾ ਡੂਮੇਵਾਲ ਜੀ, ਪੰਜਾਬੀ ਲੋਕ ਗਾਇਕ, ਜਿਨ੍ਹਾਂ ਦਾ ਦਫ਼ਤਰ ਛੇਤੀ ਬੰਗਿਆਂ ਦੇ ਵਿੱਚ ਓਪਨਿੰਗ ਕੀਤੀ ਜਾਵੇਗੀ। ਪੰਮਾ ਡੂਮੇਵਾਲ ਸਾਹਿਬ ਆਪ ਖੁਦ ਆ ਕੇ ਇਸ ਦਫ਼ਤਰ ਦੀ ਜਿਹੜਾ ਉਦਘਾਟਨ ਆ ਉਹ ਕਰਨਗੇ। ਪ੍ਰੀਤ ਕੰਪਲੈਕਸ ਦੇ ਬਿਲਕੁਲ ਸੈਕ ਲਾਸਟ ਵਾਲੇ ਫਲੋਰ 'ਤੇ ਤੁਸੀਂ ਹੁਣ ਪੰਮਾ ਡੂਮੇਵਾਲ ਸਾਹਿਬ ਦੇ ਦਫ਼ਤਰ ਨੂੰ ਦਾ ਆਨੰਦ ਮਾਣ ਸਕਦੇ ਹੋ। ਅਤੇ ਫਿਰ ਆਪਾਂ ਜੀ ਸ਼ਹਿਰ ਨੂੰ ਚਲੇ ਗਏ, ਥੋੜ੍ਹਾ ਲਿਆਉਣਾ ਸੀਗਾ ਸਮਾਨ। ਬੁਲਟ ਦੀ ਮਾਰੀ ਕਿੱਕ ਅਤੇ ਆਪਣੇ ਮਿੱਤਰ ਨੇ ਖੋਲ੍ਹੀ ਹੈ ਦੁਕਾਨ ਆਈ ਜ਼ੋਨ। ਕਿਸੇ ਨੇ ਪੁਰਾਣੇ ਆਈਫੋਨ ਲੈਣੇ ਹੋਣ, ਨਵਾਂ ਫੋਨ ਲੈਣਾ ਹੋਵੇ ਓਪੋ ਦਾ, ਵੀਵੋ ਦਾ ਅਤੇ ਸੈਮਸੰਗ ਦਾ ਆਈਫੋਨ ਲੈਣੇ ਆ, ਪੁਰਾਣਿਆਂ 'ਤੇ ਵੀ ਕਿਸ਼ਤਾਂ ਕਰਾ ਦਿਆਂਗੇ ਮਹਾਰਾਜ। ਤੇਰ੍ਹਾਂ ਲੈ ਲਓ, ਚੌਦਾਂ ਲੈ ਲਓ, ਪੰਦਰਾਂ ਪ੍ਰੋ ਤੱਕ ਤੁਹਾਨੂੰ ਫੋਨ ਦੇ ਦੇਵਾਂਗੇ। ਫਿਰ ਆਪਾਂ ਕਿਸੇ ਕੰਮ ਦੇ ਲਈ ਜਾਣਾ ਸੀਗਾ ਫਗਵਾੜੇ, ਅਤੇ ਆਪਾਂ ਪਹੁੰਚ ਗਏ ਜੀ ਫਗਵਾੜੇ ਮੋਹਨ ਭਰਾ ਦੇ ਨਾਲ, ਅਤੇ ਨਾਲ ਦੀ ਨਾਲ ਫਿਰ ਉੱਥੋਂ ਕੰਮ ਨਿਬੇੜ ਕੇ ਅਤੇ ਆਪਾਂ ਆ ਗਏ ਜੀ ਬੰਗਿਆਂ। ਬੰਗਿਆਂ ਆ ਕੇ ਅਤੇ ਆਪਾਂ ਲੈਣੀ ਸੀ ਮੈਡੀਕਲ ਤੋਂ ਦਵਾਈ, ਕਿਉਂਕਿ ਥੋੜ੍ਹਾ ਜਿਹਾ ਪੈਰ ਦੇ ਵਿੱਚ ਆ ਗਈ ਹੈ ਸੋਜ, ਪਤਾ ਨਹੀਂ ਕੀ ਹੋਇਆ। ਅਤੇ ਫਿਰ ਆਪਾਂ ਰਾਤ ਨੂੰ ਪਹੁੰਚ ਗਏ ਜੀ ਘਰੇ। ਘਰ ਤੋਂ ਬਾਅਦ ਘਰ ਵਾਲੀ ਕਹਿੰਦੀ ਬਈ ਆਪਾਂ ਅੱਜ ਫੇਰ ਸਹੁਰਿਆਂ ਨੂੰ ਜਾਣਾ। ਮੈਂ ਕਿਹਾ ਯਾਰ ਰੋਜ਼ ਸਹੁਰੀ, ਤੇਰਾ ਤਾਂ ਦਿਮਾਗ ਹੀ ਖਰਾਬ ਆ। ਸਹੁਰੇ ਗਏ ਤਾਂ ਉੱਥੇ ਜਾ ਕੇ ਖਾਧੀ ਰੋਟੀ, ਅਤੇ ਫਿਰ ਘਰ ਆ ਕੇ ਮੈਂ ਇੱਕ ਮੱਕੀ ਦੀ ਰੋਟੀ ਖਾ ਕੇ ਅਤੇ ਆਪਾਂ ਗਏ ਸੌਂ।